ਇਹ ਤਾਂ ਗੋਲੀਆਂ ਗੋਲੀਆਂ ਹੋਣੀਆਂ ਮੇਰੀ 2 2 4 1 2 4 ਉਹ ਜੁਦੀ ਜਾਣਾ ਛੁੱਟੀ ਹੋ ਗਈ ਉਹ ਜਦੋਂ ਦੀ ਹੈ ਕਿ ਸਾਡੇ ਮਾਨ ਜੋ ਐਸਐਸਪੀ ਜੀਉਤੀ ਜਦੋ ਜੀ ਉਹਨੂੰ ਸਿਕਣਾ ਹਲੇ ਸਭ ਤੋਂ ਉਨਾ ਦੇ ਸਾਂਨ ਨਿਰਦੇਸ਼ਾ ਦੇ ਜਿਹੜਾ ਕਸ ਆਪਰੇਸ਼ਨ ਕੱਢਿਆ ਗਿਆ ਮੈਂ ਦੇ ਅੰਦਰ ਇਹ ਇਕੱਠੇ ਆ ਬੀਐਸਪੀ ਸਰ ਨਵਿੰਦਰ ਸਿੰਘ ਸਮਰਾਲੇ ਦੇ ਜਿਹੜੀ ਮਸ਼ਹੂਰਦੀ ਫੋਰਸ ਦੇ ਨਾਲ ਜਿੰਨੇ ਵੀ ਨਸ਼ਾ ਵੇਚਣ ਵਾਲੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਆ ਅੱਜ ਅਸੀਂ ਬਲੀਵੇਕ ਕਲੋਨੀ ਤੇ ਇੰਦਰਾ ਕਲੋਨੀ ਦੇ ਜਿਹੜਾ ਕਸ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਨਸ਼ਾ ਸਦਾਗਰ ਨੇ ਉਹਨਾਂ ਸਾਰਿਆਂ ਦੀ ਸਚਵਾਗ ਵੀ ਕਰ ਰਹੇ ਹਾਂ ਜਿਹੜੇ ਸਸਪੈਕਟਡ ਉਹਨਾਂ ਨੂੰ ਰੌਨਡ ਅਪ ਕਰਕੇ ਜਿਹੜੀ ਇਹ ਕੁਝ ਕੁਸ਼ੀ ਵੀ ਕੀਤੀ ਜਾਵੇ ਹੋਂ ਤੱਕ ਸਰ ਕਿੰਨੇ ਜਿਹੜੀ ਜਿਹੜੀ ਮਹਮ ਚੱਲੀ ਹੈ ਨਸ਼ਾ ਅਬਰਧ ਵਾਲੀ ਉਹਦੇ ਚ ਹੋਂ ਤੱਕ ਕਿੰਨੇ ਇੱਕ ਬੰਦੇ ਫੜੇ ਗਏ ਜਾ ਚੁੱਕੇ ਥੋੜੇ ਜਿਹਾ ਹੁਣ ਤਾਂ ਜਿਹੜੇ ਸਾਡੀ ਸਮਰਾਲਾ ਤੇ ਮਸ਼ਵੜਾ ਸਭੀ ਵਾਲੀ ਹੈ 26 27 ਹੋਂਦਾਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ ਹੈ ਇਸ ਤੋਂ ਬਿਨਾ ਜਿਹੜੇ ਪਹਿਲਾਂ ਨਸ਼ਾ ਵੇਚਣ ਵਾਲੇ ਸੀ ਉਹਨਾਂ ਦੇ ਖਿਲਾਫ ਵੀ ਬੜੀ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਜਿਦੇ ਵਿੱਚ ਮੇਖਲਾ 19 ਵਿਅਕਤੀ ਜਿਹੜੇ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਆ ਤੇ 14 ਬੰਦੇ ਜਿਹੜੇ ਆ ਜਿਨ੍ਹਾਂ ਦਾ ਨਸ਼ਾ ਬੇਚਦੇ ਨਹੀਂ ਸੀ ਜਿਹੜੇ ਆਦੀ ਸੀ 14 ਬੰਦੇ ਅਸੀਂ ਜਿਹੜੇ ਆ ਡੀਡਿਕਸ਼ਨ ਸੈਂਟਰ ਗਵਰਨਮੈਂਟ ਸਰਕਾਰੀ ਹਸਪਤਾਲ ਸਮਰਲਾ ਵਿਖੇ ਦਾਖਲ ਕਰਾਇਆ ਲੋਕਾਂ ਨੂੰ ਸਰ ਕੀ ਅਪੀਲ ਕਰਾਂਗੇ ਜੀ ਲੋਕਾਂ ਨੂੰ ਮੈਂ ਅਪੀਲ ਕਰਦਾ ਜੇ ਕਿਸੇ ਦੇ ਆਣ ਗਵਾਂਡ ਦੇ ਵਿੱਚ ਪਿੰਡ ਦੇ ਵਿੱਚ ਬਾੜ ਦੇ ਵਿੱਚ ਕੋ ਨਸ਼ਾ ਵੇਚਦਾ ਹੈ ਤਾਂ ਵੀ ਜੀਡੀ 112 ਤੇ ਜਾਂ ਸਾਡੇ ਨੰਬਰ ਅਸੀਂ ਹਰ ਪਿੰਡ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਤੇ ਸਾਨੂੰ ਫੋਨ ਦੇ ਸਕਦੇ ਆ ਨਸ਼ਾ ਜੇ ਕੋਈ ਵੇਚਣ ਵਾਲਾ ਤੇ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ ਜਿਹੜਾ ਕੋ ਪੀਣ ਵਾਲਾ ਉਹਦੇ ਬਾਰੇ ਸਾਡੇ ਨਾਲ ਇਮੀਡੀਏਟਲੀ ਹੁਣ ਪਿੰਡਾਂ ਦੇ ਲੋਕ ਸਾਡੇ ਨਾਲ ਤਾਲਵਲ ਕਰ ਵੀ ਰਹੇ ਆ ਜਿਨ੍ਹਾਂ ਨੂੰ ਇਹ ਡੀਡਿਕਸ਼ਨ ਸੈਂਟਰ ਦਾਖਲ ਕਰਾਣਾ ਹੈ ਜਿਹੜੇ ਪੀਣ ਵਾਲੇ ਉਹਨੂੰ ਕੋ ਪਰਚਾ ਨਹੀਂ ਦਰਜ ਕਰਾਂਗੇ ਉਹਨਾਂ ਨੂੰ ਦਾਖਲ ਹੀ ਕਰਾਵਾਂਗੇ ਜੇ ਕੋ ਸਾਨੂੰ ਇਨਫੋਰਮੇਸ਼ਨ ਦਿੰਦਾ ਤੇ ਉਹਦੀ ਆਇਡੈਂਟੀਟੀ ਜਿਹੜੀ ਹੈ ਬਿਲਕੁਲ ਸੀਕ੍ਰੀਟ ਰੱਖੀ ਜਾਊ ਪੰਚਾਇਤਾਂ ਦੇ ਵੀ ਮਤੇ ਪਾਸ ਕੀਤੇ ਆ ਪਰਸਾ ਅਸ਼ੋਕ ਜਿੰਦੀ ਹੁਣ ਤੱਕ ਕਿੰਨੀਆਂ ਪੰਚਾਇਤਾਂ ਮਾਛਵੜਾ ਬਲਾਕ ਦੀਆਂ ਜਾਂ ਸਮਰਾਲੇ ਆ ਚੁੱਕੀਆਂ ਤੁਹਾਡੇ ਮਾਛਵੜਾ ਦੇ ਸਮਰਾਲੇ ਬਲਾਕ ਦੀਆਂ ਜਿਹੜੀਆਂ ਸਾਡੀਆਂ ਤਕਰੀਬਨ 140 ਪੰਚਾਇਤਾਂ ਨੇ ਸਾਨੂੰ ਆ ਜਿਹੜੇ ਰੈਜ ਵੀੜੇ ਨਸ਼ੇ ਦੇ ਸਦਾਕਰਾਂ ਦੀ ਇਨਫੋਰਮੇਸ਼ਨ ਵੀ ਦੇਵਾਂਗੇ ਫੜਾਵਾਂਗੇ ਵੀ ਜੇ ਕਿਸੇ ਦੇ ਖਿਲਾਫ ਨਸ਼ੇ ਦਾ ਪਰਚਾ ਦਰਜ ਹੁੰਦਾ ਤਾਂ ਨਾ ਹੀ ਪੰਚਾਇਤ ਥਾਣੇ ਜਾਊਗੀ ਤੇ ਨਾ ਹੀ ਉਹਦੀ ਜਵਾਬਦਾਰੀ ਕਰਨ ਜਾਊਗੀ ਇਸ ਤੋਂ ਬਿਨਾ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਮੱਦੇ ਦੇ ਵਿੱਚ ਵੀੜਾ ਨਸ਼ਾ ਕਰਨ ਦੇ ਜੇ ਨਹੀਂ ਵੇਚਣ ਤੋਂ ਹਟਦਾ ਤੇ ਉਹਦਾ ਸਮਾਜਿਕ ਬਾਈਕਟ ਵੀ ਕੀਤਾ ਜਾਊਗਾ